ਜੋ ਮੌਜੂਦਾ ਪਾਰਟੀਆਂ ਸਮੇਂ ਦੇ ਵਿੱਚ ਸੱਤਾ ਦੇ ਵਿੱਚ ਨੇ, ਉਹਨਾਂ ਨੇ ਜਿੰਨੇ ਵਾਅਦੇ ਕੀਤੇ ਨੇ, ਉਹਨਾਂ ਕੰਮ ਦੇ ਸਿਰਫ ਉੱਪਰਲੇ ਪੋਚੇ ਮਾਰੇ ਜਾ ਰਹੇ ਨੇ।
WhatsApp 'ਤੇ ਪਾ ਦਿੰਦੇ ਆ, ਹੋਰ ਕੋਈ ਕੰਮ ਨਹੀਂ ਕਰਦੇ ਹੈਗੇ। ਦੋਨੇ ਜਾਣੇ ਕਦੇ ਸੀਵਰੇਜ ਦਾ ਗੰਦ ਕੱਢਣ ਵਾਲੇ ਕੋਲੇ ਖੜ੍ਹਿਆ, ਕਦੇ ਢੱਕਣ ਲਾਉਣ ਵਾਲੇ ਕੋਲੇ ਖੜ੍ਹਿਆ, ਕੰਮ ਕੋਈ ਨਹੀਂ ਹੋ ਰਿਹਾ। ਅੱਜ ਵੀ ਤੁਸੀਂ 14 ਨੰਬਰ ਤੋਂ ਲੈ ਕੇ ਪਰੇ ਤੱਕ ਜਿਹਨੂੰ ਮਰਜ਼ੀ ਜਾ ਕੇ ਪੁੱਛ ਲਓ, ਉਹ ਕਹਿੰਦੇ ਸੀਵਰੇਜ ਸਾਡਾ ਉੱਦਾਂ ਹੀ ਪਿਆ ਜੀ। ਸਿਰਫ ਇਹਨਾਂ ਲੈਕਚਰ ਸਿਰ ਕੀਤਾ, ਸਿਰਫ ਫੋਟੋਆਂ ਖਿਚਾ ਕੇ WhatsApp 'ਤੇ ਪਾਉਣ ਦਾ ਮਤਲਬ ਆ ਇਹਨਾਂ ਦੇ।
ਟੋਏ ਹੁੰਦੇ ਸੀ 18-18 ਫੁੱਟ ਦੇ, ਉਹ ਕਿਸੇ ਹੋਰ ABC ਨੇ ਨਹੀਂ ਭਰਾਇਆ, ਜਿੰਨੇ ਹੁਣ ਕੌਂਸਲਰ ਬਣੇ ਫਿਰਦੇ ਸੀ ਜਾਂ ਸਾਬਕਾ ਨੇ। ਇਹ ਸਾਰੇ ਪੁਰਾਣੀਆਂ ਅਕਾਲੀ ਸਰਕਾਰਾਂ ਵੇਲੇ ਦੇ ਭਰਾਏ ਵੇ ਨੇ। ਇਹ ਸੀਵਰੇਜ ਅਕਾਲੀ ਸਰਕਾਰ ਦੇ ਪਵਾਏ ਵੇ ਨੇ, ਉਦੋਂ ਬਾਅਦ ਕਿਸੇ ਨੇ ਹਾਲ ਨਹੀਂ ਪੁੱਛਿਆ।
ਜਿਵੇਂ akali dal ਨੂੰ ਲੋਕ ਭੁੱਲਦੇ ਜਾ ਰਹੇ ਸੀ ਵੀ ਭਾਈ ਇਹ akali dal ਨੇ ਕੀ ਕੀਤਾ, ਕਿਉਂਕਿ ਨਵੀਆਂ ਪਾਰਟੀਆਂ ਨੇ ਆ ਕੇ ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਪਾਰਟੀਆਂ ਨੇ ਆਪਣਾ ਗ੍ਰਾਫ ਇੱਦਾਂ ਦਾ ਬਣਾ ਲਿਆ ਕਿ akali dal ਨੇ ਕੁਝ ਕੀਤਾ ਹੀ ਨਹੀਂ। ਉਹ ਭੁੱਲ ਗਏ ਜਿਹੜਾ ਵਿਰਾਸਤ ਖਾਲਸਾ, ਚੱਪੜ ਚਿੜੀ ਦੀ ਯਾਦਗਾਰ, ਉਹ ਭੁੱਲ ਗਏ ਜਿਹੜੀ ਦਾਲ ਆਟਾ ਸਕੀਮ, ਉਹ ਲੋਕੀ ਭੁੱਲ ਗਏ ਪੈਨਸ਼ਨ ਸਕੀਮਾਂ। ਇਹ ਕਿਸੇ ਹੋਰ ਨੇ ਨਹੀਂ ਲਿਆਂਦੀਆਂ ਸੀ, akali dal ਨੇ ਲਿਆਂਦੀਆਂ ਸੀ।
ਗੱਲ ਜੀ, ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ। ਵਾਰਡ ਨੰਬਰ 46 ਤੋਂ ਜਸਪ੍ਰੀਤ ਸਿੰਘ shiromani akali dal ਤੋਂ ਕੌਂਸਲਰ ਦੇ ਉਮੀਦਵਾਰ ਹੈਗੇ ਨੇ ਤੇ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਡੋਰ ਟੂ ਡੋਰ ਜਿਹੜੀ ਮੀਟਿੰਗਾਂ ਨੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਗੱਲਬਾਤ ਹੋਈ ਹੈਗੀ ਹੈ, ਜਸਪ੍ਰੀਤ ਜੀ ਨਾਲ ਪੁੱਛਦੇ ਹਾਂ। ਜਸਪ੍ਰੀਤ ਜੀ, ਡੋਰ ਟੂ ਡੋਰ ਤੁਸੀਂ ਮੀਟਿੰਗ ਕਰ ਰਹੇ ਹੋ, ਰਿਸਪੌਂਸ ਕੀ ਹੈਗਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜਦੋਂ ਡੋਰ ਟੂ ਡੋਰ ਜਾ ਰਹੇ ਹਾਂ, ਲੋਕਾਂ ਨੂੰ ਮਿਲ ਰਹੇ ਹਾਂ ਸਵੇਰੇ ਸ਼ਾਮ ਨੂੰ ਜਾ ਕੇ, ਤਾਂ ਲੋਕੀ ਖੁਸ਼ ਬਹੁਤ ਨੇ ਅੱਜ akali dal ਦੇ ਇਸ ਫੈਸਲੇ ਤੋਂ ਕਿ ਅੱਜ ਇੱਕ ਯੁਵਾ ਨੇਤਾ ਨੂੰ ਉਹਨਾਂ ਨੇ ਮੈਦਾਨ ਦੇ ਵਿੱਚ ਉਤਾਰਿਆ। ਸਾਰੀ ਟੀਮ ਨੇ ਪੂਰਾ ਸਾਥ ਦਿੱਤਾ ਅਤੇ ਜਦੋਂ ਲੋਕਾਂ ਨਾਲ ਜਾ ਕੇ ਗੱਲ ਕਰੀਦੀ ਹੈ, ਕਹਿੰਦੇ ਸਾਨੂੰ ਖੁਸ਼ੀ ਬਹੁਤ ਹੈ, ਪਰ ਪੁਰਾਣਾ ਗ੍ਰਾਫ ਨੀਚੇ ਗਿਰਨ ਕਰਕੇ ਸਾਨੂੰ ਦੁੱਖ ਵੀ ਬਹੁਤ ਹੈ ਅਤੇ ਅੱਜ ਸਾਨੂੰ ਕੁਛ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਵਾਂ akali dal ਤੋਂ ਅਸੀਂ ਲੈ ਸਕਦੇ ਹਾਂ ਅਤੇ ਅੱਜ ਲੋਕਾਂ ਦਾ ਵਿਸ਼ਵਾਸ ਵੀ ਹੈ। ਉਹਦੇ 'ਚ ਕਈ ਕਾਰਨ ਨੇ, ਜਿਨ੍ਹਾਂ ਵਿੱਚੋਂ ਪਹਿਲਾ ਕਾਰਨ ਹੈ ਜੋ ਮੌਜੂਦਾ ਪਾਰਟੀਆਂ ਸਮੇਂ ਦੇ ਵਿੱਚ ਸੱਤਾ ਦੇ ਵਿੱਚ ਨੇ, ਉਹਨਾਂ ਨੇ ਜਿੰਨੇ ਵਾਅਦੇ ਕੀਤੇ ਨੇ, ਉਹਨਾਂ ਕੰਮ ਦੇ ਸਿਰਫ ਉੱਪਰਲੇ ਪੋਚੇ ਮਾਰੇ ਜਾ ਰਹੇ ਨੇ। ਜੇ ਅੱਜ ਗੱਲ ਕਰੀਏ ਗਲੀਆਂ ਬਣਾਉਣ ਦੀ ਜਾਂ ਕਿਸੇ ਵੀ ਚੀਜ਼ ਦੀ, ਤਾਂ ਆਮ ਤੌਰ 'ਤੇ ਦੇਖੋ ਗਲੀਆਂ ਬਣ ਤਾਂ ਰਹੀਆਂ ਨੇ, ਪਰ ਉਹ ਨਜਾਇਜ਼ ਗਲੀਆਂ ਬਹੁਤ ਬਣ ਰਹੀਆਂ ਨੇ। ਜਿਹੜੀਆਂ ਟੁੱਟੀਆਂ ਨੇ ਉਹ ਅੱਜ ਵੀ ਟੁੱਟੀਆਂ ਪਈਆਂ ਨੇ ਅਤੇ ਜੇ ਕੁਛ ਬਣੀਆਂ ਨੇ ਤਾਂ ਮਟੀਰੀਅਲ ਚੈੱਕ ਕਰੋ। ਗਲੀਆਂ ਬਣਦੀਆਂ ਬਾਅਦ 'ਚ ਨੇ, ਪਟਾਈ ਪਹਿਲਾਂ ਹੋ ਜਾਂਦੀ ਹੈ। ਮੈਂ ਪਿੱਛੇ ਜੇ ਗੱਲ ਕਰਦਾ ਸੀ, ਜਿਵੇਂ akali dal ਨੂੰ ਲੋਕ ਭੁੱਲਦੇ ਜਾ ਰਹੇ ਸੀ ਵੀ ਭਾਈ ਇਹ akali dal ਨੇ ਕੀ ਕੀਤਾ, ਕਿਉਂਕਿ ਨਵੀਆਂ ਪਾਰਟੀਆਂ ਨੇ ਆ ਕੇ ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਪਾਰਟੀਆਂ ਨੇ ਆਪਣਾ ਗ੍ਰਾਫ ਇੱਦਾਂ ਦਾ ਬਣਾ ਲਿਆ ਕਿ akali dal ਨੇ ਕੁਝ ਕੀਤਾ ਹੀ ਨਹੀਂ। ਉਹ ਭੁੱਲ ਗਏ ਜਿਹੜਾ ਵਿਰਾਸਤ ਖਾਲਸਾ, ਚੱਪੜ ਚਿੜੀ ਦੀ ਯਾਦਗਾਰ, ਉਹ ਭੁੱਲ ਗਏ ਜਿਹੜੀ ਦਾਲ ਆਟਾ ਸਕੀਮ, ਉਹ ਲੋਕੀ ਭੁੱਲ ਗਏ ਪੈਨਸ਼ਨ ਸਕੀਮਾਂ, ਇਹ ਕਿਸੇ ਹੋਰ ਨੇ ਨਹੀਂ ਲਿਆਂਦੀਆਂ ਸੀ, akali dal ਨੇ ਲਿਆਂਦੀਆਂ ਸੀ। ਹੁਣ ਇਹ ਤਾਂ ਗੱਲਾਂ ਹੋ ਗਈਆਂ ਵੱਡਿਆਂ ਪਾਰਟੀਆਂ ਦੀਆਂ, ਜੇ ਵੱਡੀਆਂ ਪਾਰਟੀਆਂ ਦੇ ਵਿੱਚ ਸੀਐਮ ਲੈਵਲ 'ਤੇ ਉਹਨਾਂ ਨੇ ਕੀ ਕੀਤਾ। ਹੁਣ ਮੈਂ ਗੱਲ ਕਰ ਲੈਂਦਾ ਕੌਂਸਲਰ ਦੀ। ਆਪਾਂ ਕੌਂਸਲਰ ਦੇ ਵਾਰਡ ਦੀ ਇਲੈਕਸ਼ਨ ਦੇ ਵਿੱਚ ਖੜ੍ਹੇ ਹਾਂ, ਤਾਂ ਅੱਜ ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸ਼ੀਰਾ ਸਾਹਿਬ, ਉਹਨਾਂ ਨੇ ਬਹੁਤ ਮਿਹਨਤ ਕੀਤੀ ਇਸ ਵਾਰਡ ਦੇ ਵਿੱਚ। ਉਹਨਾਂ ਨੇ ਜਿੱਥੇ ਦਾ ਸਾਰਾ ਸੀਵਰੇਜ ਉਹਨਾਂ ਦੇ ਹੱਥੀਂ ਪਿਆ ਹੋਇਆ। ਸੋ ਅੱਜ ਜਿਹੜੇ ਬੰਦੇ ਨੇ ਇੰਨੀ ਮਿਹਨਤ ਕੀਤੀ, ਉਹਨਾਂ ਨੇ ਇਹ ਵੀ ਵਾਅਦੇ ਕੀਤੇ ਸੀ ਕਿ ਹੁਣ ਇਹ ਸੀਵਰੇਜ ਪੁਰਾਣਾ ਹੋ ਚੁੱਕਾ, ਕਿਉਂਕਿ 20 ਸਾਲ ਕੌਂਸਲਰ ਉਹ ਰਹਿ ਚੁੱਕੇ ਨੇ। ਉਸ ਤੋਂ ਬਾਅਦ ਉਹਨਾਂ ਨੇ, ਉਹ ਵੀ ਸ਼ੁਰੂਆਤੀ akali dal ਤੋਂ ਹੀ ਇੱਥੇ ਕੌਂਸਲਰ ਬਣੇ ਸੀ, ਅਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਅਤੇ ਅੱਗੇ ਵੱਧ ਕੇ ਬਹੁਤ ਕੰਮ ਕੀਤੇ ਨੇ। ਅਤੇ ਉਸ ਤੋਂ ਬਾਅਦ ਅੱਜ ਉਹ ਸੀਵਰੇਜ ਉਹਨਾਂ ਨੇ ਕਿਹਾ ਸੀ ਹੁਣ ਇਹ ਪੁਰਾਣਾ ਹੋ ਗਿਆ, ਆਪਾਂ ਜਦੋਂ ਦੁਬਾਰਾ ਸੱਤਾ ਵਿੱਚ ਆਏ ਤਾਂ ਆਪਾਂ ਇਹਨੂੰ ਡੈੱਡ ਕਰਕੇ ਵਧੀਆ ਨਵਾਂ ਸੀਵਰੇਜ ਪਾਵਾਂਗੇ। ਪਰ ਹੋਇਆ ਕੀ, ਨਵੀਆਂ ਗਲੀਆਂ ਬਣਨ ਤੋਂ ਬਾਅਦ ਪੱਟੀਆਂ ਕਿਉਂ ਜਾ ਰਹੀਆਂ ਨੇ, ਕਾਰਨ ਕੀ ਹੈ, ਇਹ ਤਾਂ ਦੇਖੋ। ਜੇ ਤੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਦੇਖੋ, ਅੱਜ ਉਹੀ ਸੀਵਰੇਜ ਦੀਆਂ ਦੁਬਾਰਾ ਪ੍ਰੋਬਲਮਸ ਆ ਰਹੀਆਂ ਨੇ, ਉਹੀ ਪਾਣੀ ਦੀਆਂ ਪਾਈਪਾਂ ਦੀਆਂ ਦੁਬਾਰਾ ਪ੍ਰੋਬਲਮ ਆ ਰਹੀਆਂ ਨੇ। ਨਵੇਂ ਟਿਊਬਵੈੱਲ ਤਾਂ ਲੱਗ ਰਹੇ ਨੇ ਪਰ ਪਾਈਪਾਂ ਛੋਟੀਆਂ ਨੇ। ਤਾਰਾਂ ਦੀਆਂ ਗੱਲਾਂ ਚੱਲਣਗੀਆਂ ਤਾਂ ਤਾਰਾਂ ਪੁਰਾਣੀਆਂ ਚੱਲ ਰਹੀਆਂ ਨੇ। ਅੱਜ ਜਾ ਕੇ ਦੇਖੋ 4 mm ਦੀਆਂ ਤਾਰਾਂ ਲੋਕਾਂ ਦੇ ਘਰਾਂ 'ਚ ਜੇ 4 AC ਲੱਗੇ, ਲੋਡ ਵਧਵਾ ਲਏ ਸਰਕਾਰਾਂ ਨੇ। ਲੋਡ ਵਧਾਉਣ ਦੀ ਆ ਸਾਨੂੰ ਛੂਟ ਦੇ ਕੇ ਵੀ ਇੰਨੀ ਇੰਨੀ ਛੂਟ ਦੇਤੀ ਆ ਜੀ। aamaadmi party ਕਹਿੰਦੀ ਕਿ ਇਹਦੇ ਵਿੱਚ ਤੁਸੀਂ ਤੁਹਾਨੂੰ ਛੂਟ ਦੇਤੀ, ਤੁਸੀਂ ਲੋਡ ਵਧਾ ਲਓ। ਅਤੇ ਮੀਟਰਾਂ ਦੇ ਬਿੱਲ ਚੈੱਕ ਕਰੋ, ਲੋਡ ਵੱਧ ਕੇ ਆ ਗਿਆ। ਕਿਸੇ ਵੀ ਮੀਟਰ ਦੇ ਬਿੱਲ ਦੇ ਉੱਤੇ ਤੁਸੀਂ ਚੈੱਕ ਕਰ ਸਕਦੇ ਹੋ, ਪੁਰਾਣਾ ਲੋਡ ਬੋਲ ਰਿਹਾ ਜਿਨ੍ਹਾਂ ਨੇ ਲੋਡ ਵਧਵਾਏ ਨੇ। ਅੱਜ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਕੰਮ ਹਵਾ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੇ ਨੇ, ਗਰਾਊਂਡ ਲੈਵਲ ਦੇ ਉੱਤੇ ਕਲੈਰਿਟੀ ਦੇ ਵਿੱਚ ਦੇਖਿਆ ਜਾਵੇ ਘੱਟ ਹੋ ਰਹੇ ਨੇ। ਇਹ ਗੱਲਾਂ ਸਾਨੂੰ ਲੋਕਾਂ ਨੇ ਦੱਸੀਆਂ ਨੇ, ਸਾਨੂੰ ਨਾ ਸਾਡੇ ਨਾਲੋਂ ਜ਼ਿਆਦਾ ਲੋਕਾਂ ਨੂੰ ਪਤਾ ਜਿਹੜੇ ਰੋਜ਼ ਇਸ ਚੀਜ਼ ਨੂੰ ਝੇਲਦੇ ਨੇ। ਮੈਂ ਇਸ ਵਾਰਡ ਦੇ ਵਿੱਚ ਜੰਮਿਆ ਪਲਿਆ, ਵਧਿਆ, ਖੇਡਿਆ। ਮੇਰੀ ਇਹ ਸੋਚ ਹੈ ਜੋ ਮੈਂ ਲੋਕਾਂ ਅੱਗੇ ਰੱਖੀ ਹੈ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਚੀਜ਼ਾਂ ਦੇ ਵਿੱਚ ਕੀ ਕੀ ਲੈ ਕੇ ਆਉਣਾ। ਲਾਈਕ ਤੁਸੀਂ ਜੇ ਆਪਾਂ ਦੇਖਦੇ ਹਾਂ ਹੁਣ ਜਿਹੜੇ ਸੀਵਰੇਜ ਦੀਆਂ ਗੱਲਾਂ ਕਰਦੇ ਨੇ, ਇਹਨਾਂ ਨੂੰ ਪਾਸ ਕਰਾਉਣ ਲਈ ਸ਼ੀਰਾ ਸਾਹਿਬ ਦੁਬਾਰਾ ਕੌਂਸਲਰ ਬਣੇ ਨੇ। ਉਹਨਾਂ ਨੇ ਜਿਹੜਾ ਸਾਡਾ ਪੈਚ ਵਰਕ ਸੀਗਾ ਉਹ ਤਾਂ ਕੰਪਲੀਟ ਕਰਤਾ, ਉਹਨਾਂ ਨੇ ਨਵੀਆਂ ਗਲੀਆਂ ਵੀ ਬਣਾਤੀਆਂ, ਪਰ ਉਹ ਕਿੰਨੀਆਂ ਚੱਲ ਰਹੀਆਂ ਨੇ ਤੁਹਾਡੇ ਸਾਹਮਣੇ ਆ, ਅਤੇ ਜਿਹੜੀਆਂ ਬਣਨ ਵਾਲੀਆਂ ਰਹਿ ਗਈਆਂ ਉਹ ਉੱਥੇ ਹੀ ਰਹਿ ਗਈਆਂ। ਜਿਹੜਾ ਸਾਡਾ ਸੀਵਰੇਜ ਆ ਉਹਦੇ ਬਾਰੇ ਤਾਂ ਕੋਈ ਸੋਚਿਆ ਹੀ ਨਹੀਂ ਗਿਆ। ਔਰ ਜਿਹੜੀਆਂ ਟਿਊਬਵੈੱਲ ਦੀਆਂ ਗੱਲਾਂ ਕਰਦੇ ਨੇ ਵੀ ਅਸੀਂ ਟਿਊਬਵੈੱਲ ਲਵਾਏ, ਪਾਣੀ ਦੀ ਸਮੱਸਿਆ ਸੀ। ਮੈਂ ਪਿੱਛੇ ਜਿਹੇ ਇੱਕ ਇੰਟਰਵਿਊ ਸੁਣਦਾ ਸੀ, ਸ਼ੀਰਾ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ, ਕਿਉਂਕਿ ਮੈਂ ਇਸ ਸਮੇਂ ਜਿਹੜੀ ਗੱਲ ਕਰ ਰਿਹਾ ਉਹ ਇਸ ਕੰਮ ਦੇ ਆਧਾਰ 'ਤੇ ਕਰ ਰਿਹਾ, ਇਹ ਕਿਸੇ ਦੀ ਨਿੰਦਾ ਨਹੀਂ ਕਰਦਾ। ਉਹਨਾਂ ਨੇ ਕਿਹਾ ਕਿ ਮੈਂ ਕੰਮ ਕਰਵਾਇਆ ਜੀ, ਕੀ ਕਰਵਾਇਆ? ਮੈਂ ਪਾਣੀ ਦਾ ਸਾਰਾ ਕੰਮ ਕਰਵਾਇਆ ਜੀ, ਸਾਡੇ ਏਰੀਏ 'ਚ ਪਾਣੀ ਬਹੁਤ ਗੰਦਾ ਸੀ। ਠੀਕ ਹੈ ਜੀ, ਸੱਤ ਵਚਨ। ਉਹ ਕਹਿੰਦੇ ਜੀ ਸਾਡੇ ਏਰੀਏ 'ਚ ਗਲੀਆਂ ਨਾਲੀਆਂ ਦੀ ਬਹੁਤ ਸਮੱਸਿਆ ਸੀਗੀ, ਸਾਡੇ ਏਰੀਏ ਸੀਵਰੇਜ ਦੀ ਬਹੁਤ ਸਮੱਸਿਆ ਸੀ, ਅਸੀਂ ਉਹਨੂੰ ਹੱਲ ਕਰਵਾਇਆ। ਹੱਲ ਨਹੀਂ ਕਰਵਾਇਆ, ਅਸੀਂ ਉਹਨੂੰ ਬਸ ਰੋਜ਼ ਜਦੋਂ ਆਉਂਦਾ ਕੋਈ ਉਹਨੂੰ ਬੰਦਾ ਬੁਲਾ ਕੇ ਉਹਨੂੰ ਸਫਾਈ ਕਰਾ ਦਿੰਦੇ ਹਾਂ, ਲੇਕਿਨ ਉਹਨੂੰ ਠੀਕ ਕਦੀ ਨਹੀਂ ਕਰਵਾਇਆ ਵੀ ਦੁਬਾਰਾ ਪ੍ਰੋਬਲਮ ਨਾ ਹੋਵੇ। ਪਾਣੀ ਦੀ ਗੱਲ ਕਰਦੇ ਆ, ਜੋ ਦੁਬਾਰਾ ਫਿਰ ਪੱਤਰਕਾਰ ਸਾਹਿਬ ਨੇ ਸਾਡੇ ਪੁੱਛਿਆ, ਉਹ ਕਹਿੰਦੇ ਜੀ ਤੁਸੀਂ ਅੱਗੇ ਕੀ ਕਰੋਗੇ? ਤਾਂ ਉਹ ਕਹਿੰਦੇ ਅੱਗੇ ਮੈਂ ਕੀ ਕਰਨਾ ਜੀ, ਅੱਗੇ ਮੇਰੀ ਇਹ ਪਲੈਨਿੰਗ ਆ ਜੀ, ਮੈਂ ਹੁਣ ਜਿਹੜਾ ਗੰਦਾ ਪਾਣੀ ਦੀ ਸਮੱਸਿਆ ਨਾ ਇਹਨੂੰ ਖਤਮ ਕਰਨਾ।
ਕਹਿੰਦੇ ਜੀ ਮੈਂ ਗੰਦੇ ਪਾਣੀ ਦੀ ਸਮੱਸਿਆ, ਫਿਰ 5 ਸਾਲਾਂ 'ਚ ਕੀਤਾ ਹੀ ਕੀ ਹੈ ਜੇ ਹਲੇ ਵੀ ਖਤਮ ਹੀ ਕਰਨਾ? ਸੋ ਆਪਾਂ ਕੋਸ਼ਿਸ਼ ਕਰੀਏ, ਮੈਂ ਇਹ ਕਹਿਣਾ ਵੀ ਜਿਹੜੇ ਕੰਮ ਉਹਨਾਂ ਨੇ ਕੀਤੇ ਉਹਨਾਂ ਨੂੰ ਮੁਬਾਰਕ, ਪਰ ਹੁਣ ਇੱਕ ਯੁਵਾ ਨੂੰ ਅੱਗੇ ਆਉਣ ਦਿੱਤਾ ਜਾਵੇ ਤਾਂ ਜੋ ਨਵੇਂ ਕੰਮ ਨਵੀਂ ਸੋਚ ਨਾਲ ਇਹ ਯੁਵਾ ਤੁਹਾਡੇ ਲਈ ਕੁਝ ਨਵਾਂ ਕਰ ਸਕੇ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰੋ ਤੇ ਉਮੀਦ ਕਰਦਾ ਤੁਸੀਂ ਤੁੱਕੜੀ ਦੇ ਨਿਸ਼ਾਨ ਤੇ ਵੋਟ ਲਾ ਕੇ ਇਸ ਆਪਣੇ ਨਿਮਾਣੇ ਜੇ ਛੋਟੇ ਭਰਾ ਨੂੰ ਤਕੜਾ ਕਰੋ ਤਾਂ ਕਿ ਜਿਹੜਾ ਇਹ ਤੁਹਾਡਾ ਇਲਾਕਾ ਆ ਇਹਨੂੰ ਇੱਕ ਵਧੀਆ ਖੂਬਸੂਰਤ ਇਲਾਕਾ ਬਣਾ ਸਕੇ। ਲੋਕ ਆਉਣ ਲੱਗਿਆ ਯਾਦ ਕਰਨ ਕਿ ਅਸੀਂ ਦਸ਼ਮੇਸ਼ ਨਗਰ ਚੋਂ ਆਏ ਹਾਂ, ਅਸੀਂ ਰਾਧਾ ਸਵਾਮੀ ਰੋਡ ਤੋਂ ਆਏ ਹਾਂ, ਅਸੀਂ ਜਨਤਾ ਨਗਰ ਤੋਂ ਆਏ ਹਾਂ।
shiromani akali dal shiromani akali dal.
ਸੋ shiromani akali dal ਨੇ ਇੱਕ ਸਮਾਜ ਸੇਵੀ ਔਰ ਯੂਥ ਨੂੰ ਜਿਹੜਾ ਹੈਗਾ ਇੱਕ ਟਾਰਗੇਟ ਦਿੱਤਾ ਹੈਗਾ ਲੋਕਾਂ ਦੇ ਵਿੱਚ ਵਿਚਰਨ ਦਾ। ਇਹਨੂੰ ਲੈ ਕੇ ਜੇ ਅਸੀਂ ਗੱਲਬਾਤ ਕਰਦੇ ਹਾਂ, ਜਿਹੜੇ ਇਹਨਾਂ ਦੇ ਨਾਲ ਸਾਥੀ ਹੈਗੇ ਨੇ, ਸਰ ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਵੱਲੋਂ ਯੂਥ ਨੂੰ ਪਹਿਲ ਦਿੱਤੀ ਗਈ ਹੈ ਔਰ ਉਹਨਾਂ ਲੋਕਾਂ ਨੂੰ ਲੈ ਕੇ ਆਏਗਾ ਜਿਨ੍ਹਾਂ ਦਾ ਪਿਛੋਕੜ ਅਕਾਲੀ ਦਲ ਨਾਲ ਜੁੜਿਆ ਹੋਇਆ ਵਾ?
ਦੇਖੋ ਜੀ, ਜਿਹੜੇ ਸਾਡੇ ਕੈਂਡੀਡੇਟ ਆ ਬਹੁਤ ਜੁਝਾਰੂ ਵਰਕਰ ਨੇ, ਨਿਸ਼ਕਾਮ ਸੇਵਾ ਵਾਲੇ ਬੰਦੇ ਨੇ। ਇਹਨਾਂ ਨੇ ਸਕੂਲ ਵੀ ਚਲਾਏ ਆ, ਹੋਰ ਵੀ ਬੜੇ ਨਿਸ਼ਕਾਮ ਸੇਵਾ ਕੀਤੀ ਆ। ਅਕਾਲੀ ਦਲ ਨੇ ਇਹਨਾਂ ਨੂੰ ਦੇਖ ਕੇ ਸਾਡੇ ਨਾਲ ਬੈਠੇ ਭਾਰਤੀ ਜੀ, ਇਹ ਦੋਨੇ ਸਾਡੇ ਕੈਂਡੀਡੇਟ ਸੀਗੇ ਭਾਰਤੀ ਜੀ ਅਤੇ ਭਾਰਤੀ ਜੀ ਦਾ ਨਾਮ ਵੀ ਅਨਾਉਂਸ ਹੋ ਚੁੱਕਾ ਸੀਗਾ ਵੀ ਤੁਹਾਨੂੰ ਕੈਂਡੀਡੇਟ ਬਣਾਇਆ। ਉਹ ਕਹਿੰਦਾ ਨਹੀਂ, ਮੇਰੇ ਛੋਟੇ ਵੀਰ ਨੂੰ ਨਵਾਜੋ, ਅਸੀਂ ਇਹਦੇ ਨਾਲ ਖੜ੍ਹੇ ਹਾਂ। ਉਹ ਸਾਡੇ ਨਾਲ ਬੈਠੇ ਆ। ਜਿਹੜੇ ਆ ਹੁਣ ਅੱਜ ਕੱਲ੍ਹ ਚੱਲਿਆ ਆਪਣਾ ਦਸ ਵਜੇ ਨੇ ਕਿਹਾ ਵੀ ਸੀਵਰੇਜ ਇੱਥੇ ਫਿਰ ਸਿਰਫ ਫੋਟੋ ਕਲਚਰ ਰਹਿ ਗਿਆ ਆ, WhatsApp 'ਤੇ ਪਾ ਦਿੰਦੇ ਆ, ਹੋਰ ਕੋਈ ਕੰਮ ਨਹੀਂ ਕਰਦੇ ਹੈਗੇ। ਦੋਨੇ ਜਾਣੇ ਕਦੇ ਸੀਵਰੇਜ ਦਾ ਗੰਦ ਕੱਢਣ ਵਾਲੇ ਕੋਲੇ ਖੜ੍ਹਿਆ, ਕਦੇ ਢੱਕਣ ਲਾਉਣ ਵਾਲੇ ਕੋਲੇ ਖੜ੍ਹਿਆ, ਕੰਮ ਕੋਈ ਨਹੀਂ ਹੋ ਰਿਹਾ। ਅੱਜ ਵੀ ਤੁਸੀਂ 14 ਨੰਬਰ ਤੋਂ ਲੈ ਕੇ ਪਰੇ ਤੱਕ ਜਿਹਨੂੰ ਮਰਜ਼ੀ ਜਾ ਕੇ ਪੁੱਛ ਲਓ, ਉਹ ਕਹਿੰਦੇ ਸੀਵਰੇਜ ਸਾਡਾ ਉੱਦਾਂ ਹੀ ਪਿਆ ਜੀ। ਸਿਰਫ ਇਹਨਾਂ ਲੈਕਚਰ ਸਿਰ ਕੀਤਾ, ਸਿਰਫ ਫੋਟੋਆਂ ਖਿਚਾ ਕੇ WhatsApp 'ਤੇ ਪਾਉਣ ਦਾ ਮਤਲਬ ਆ ਇਹਨਾਂ ਦੇ।
ਸੋ ਗੱਲ ਕੀਤੀ ਗਈ ਹੈ ਭਾਰਤੀ ਜੀ ਨਾਲ, ਭਾਜੀ ਵੀ ਬੈਠੇ ਨੇ। ਮੈਨੂੰ ਵੀ ਸੁਣਨ ਚ ਆਇਆ ਜਿਹੜੀ ਸੂਤਰਾਂ ਦੇ ਹਵਾਲੇ ਖਬਰ ਸੀਗੀ ਵੀ ਨਾਮ ਤੁਹਾਡਾ ਰੈਕਮੈਂਡ ਹੋਇਆ ਸੀਗਾ, ਲੇਕਿਨ ਜੋ ਸਾਨੂੰ ਪਤਾ ਲੱਗਿਆ ਵੀ ਤੁਸੀਂ ਅੱਗੇ ਇੱਕ ਨਾਮ ਰੈਕਮੈਂਡ ਕੀਤਾ ਜਸਪ੍ਰੀਤ ਜੀ ਦਾ। ਇਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ, ਕੀ ਸੋਚ ਸਮਝ ਕੇ ਤੁਸੀਂ ਨਾਮ ਰੈਕਮੈਂਡ ਕੀਤਾ ਸੀਗਾ?
ਦੇਖੋ ਜੀ, ਐਕਚੁਅਲ ਵਿੱਚ ਕੀ ਹੈ, ਨਵਾਂ ਯੁੱਗ ਹੈ, ਠੀਕ ਹੈ ਜੀ, ਯੰਗ ਹੈ ਅਤੇ ਸ਼ਾਇਦ ਮੇਰੇ ਨਾਲੋਂ ਬਹੁਤ ਵਧੀਆ ਕੰਮ ਅੱਗੇ ਕਰੇਗਾ। ਠੀਕ ਹੈ ਜੀ, ਮੈਂ ਇਹਨਾਂ ਨਾਲ ਹੈ, ਜਸਵੀਰ ਜੀ ਨਾਲ ਖੜ੍ਹੇ ਹਾਂ, ਵੋਟਾਂ ਵੀ ਪਵਾਵਾਂਗੇ, ਸਾਥ ਵੀ ਖੜ੍ਹੇ ਹਾਂ, ਹਮੇਸ਼ਾ ਇਹਨਾਂ ਨਾਲ ਰਵਾਂਗੇ।
ਤੁਹਾਡਾ ਪਰਿਵਾਰ ਹਮੇਸ਼ਾ ਤੋਂ ਹੀ ਅਕਾਲੀ ਦਲ ਨੂੰ ਸਪੋਰਟ ਕਰਦਾ ਆਇਆ, ਕਾਫੀ ਸਾਲਾਂ ਤੋਂ ਸਰਕਾਰਾਂ ਬਦਲਦੀਆਂ ਰਹੀਆਂ ਨੇ, ਹੁਣ ਪ੍ਰੈਜ਼ੈਂਟ ਦੇ ਵਿੱਚ aam aadmi party ਦੀ ਸਰਕਾਰ ਹੈ, ਲੇਕਿਨ ਜਿਹੜਾ ਅਕਾਲੀ ਦਲ ਹੈ ਤੁਸੀਂ ਛੱਡਿਆ ਨਹੀਂ ਹੈਗਾ। ਕਾਰਨ ਕੀ ਰਹੇ ਨੇ? ਕਿਉਂਕਿ ਕਹਿੰਦੇ ਨਾ ਵੀ ਤੋਹਮਤਾਂ ਕਹਿੰਦੀਆਂ, ਹਿੰਦੀ 'ਚ ਇੱਕ ਸ਼ਬਦ ਤੋਹਮਤ ਲੱਗਣੀ ਇਸ ਪਾਰਟੀ ਦੇ ਉੱਤੇ, ਉਸ ਤੋਂ ਬਾਅਦ ਵੀ ਪਾਰਟੀ ਨਾਲ ਚੱਲਣਾ, ਕੀ ਸੋਚ ਵਿਚਾਰ ਹੈਗੇ ਤੁਹਾਡੇ?
ਦੇਖੋ, ਐਕਚੁਅਲ ਦੇ ਵਿੱਚ ਜੀ ਜਿਹੜੀ ਪਾਰਟੀ ਹੁੰਦੀ ਹੈ ਨਾ ਜੀ, ਉਹ ਇੱਕ ਮਾਂ ਹੁੰਦੀ ਹੈ। ਜੇ ਆਪਾਂ ਆਪਣੀ ਮਾਂ ਹੀ ਚੇਂਜ ਕਰਨ ਲੱਗ ਗਏ ਤਾਂ ਫਿਰ ਬਾਪੂ ਦਾ ਕੀ ਹੋਊਗਾ? ਇਸ ਲਈ ਆਪਣੀ ਪਾਰਟੀ ਜਿੱਥੇ ਖੜ੍ਹੇ ਹੋਣਾ ਖੜ੍ਹੇ ਰਹੋ, ਕਦੇ ਨਾ ਕਦੇ ਤੁਹਾਡਾ ਉਸਾਰਾ ਜ਼ਰੂਰ ਹੋਊਗਾ। ਠੀਕ ਹੈ ਜੀ, ਪਾਰਟੀ ਕਦੇ ਵੀ ਮਾੜੀ ਨਹੀਂ ਹੁੰਦੀ। ਠੀਕ ਹੈ ਜੀ, ਕੁਛ ਬੰਦੇ ਪਿੱਛੋਂ ਮਾੜੇ ਹੁੰਦੇ ਨੇ ਜੋ ਕੁਛ ਟਾਈਮ ਨਿਕਲ ਕੇ ਸਹੀ ਹੋ ਜਾਂਦੇ ਆ। ਪਾਰਟੀ ਨਹੀਂ ਮਾੜੀ ਹੁੰਦੀ, ਪਾਰਟੀ ਇੱਕ ਮਾਂ ਹੈ, ਇਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਆਪਾਂ ਨੂੰ।
ਸਰ, ਤੁਸੀਂ ਕੀ ਕਹਿਣਾ ਚਾਹੋਗੇ? ਬਹੁਤ ਬਹੁਤ ਹੀ ਸੂਝਵਾਨ ਪਰਸਨ ਵੀ ਨੇ, ਸਮਾਜ ਸੇਵੀ ਵੀ ਨੇ ਜਸਪ੍ਰੀਤ ਜੀ।
ਗੱਲ ਪਤਾ ਕੀ ਹੈ ਜੀ, ਜੇ ਪਾਰਟੀ ਨੇ ਟਿਕਟ ਦਿੱਤੀ ਆ, ਭਾਰਤੀ ਨੇ ਟਿਕਟ ਜਸਪ੍ਰੀਤ ਨੂੰ ਦਵਾਈ ਆ, ਤਾਂ ਉਹਦੇ ਕੋਈ ਕਾਰਨ ਹੋ ਸਕਦੇ ਨੇ, ਕਿਉਂਕਿ ਜਿਹੜੀ ਸਮਾਜ ਸੇਵਾ ਦੀ ਗੱਲ ਆ, ਭੋਲੂ ਜੀ ਅੱਜ ਦੇ ਨਹੀਂ ਕਰਦੇ ਆ ਰਹੇ। ਗਲੀ ਨੰਬਰ 12 ਦੇ ਵਿੱਚ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਆ, ਉੱਥੋਂ ਇਹਨਾਂ ਨੇ ਸੇਵਾ ਸ਼ੁਰੂ ਕੀਤੀ ਸੀ। ਅੱਜ ਵੀ ਇਹਨਾਂ ਨੇ ਜਿੰਨੀ ਧਾਰਮਿਕ ਸੇਵਾ ਘਰਾਂ ਤੱਕ, ਮਾਈਆਂ ਰੱਬ ਰਜਾਈਆਂ ਤੱਕ ਪਹੁੰਚਾਈ ਵੀ ਆ, ਬੱਚਿਆਂ ਤੱਕ ਪਹੁੰਚਾਈ ਵੀ ਆ, ਉਹ ਇੱਥੇ ਕਿਸੇ ਨੇ ਨਹੀਂ ਕੀਤੀ ਹੈਗੀ। ਦੂਜੀ ਗੱਲ, ਪਿਛੋਕੜ ਅਕਾਲੀ ਦਲ ਦਾ, ਅਕਾਲੀ ਦਲ ਨਾਲ ਚੱਲਦੇ ਆ ਰਹੇ ਨੇ ਔਰ ਜਿੰਨੇ ਇਸ ਏਰੀਏ 'ਚ ਕੰਮ ਹੋਏ ਵੇ ਨੇ, ਦਸ਼ਮੇਸ਼ ਨਗਰ ਦੇ 'ਚ ਆਹ ਟੋਏ ਹੁੰਦੇ ਸੀ 18-18 ਫੁੱਟ ਦੇ, ਉਹ ਕਿਸੇ ਹੋਰ ABC ਨੇ ਨਹੀਂ ਭਰਾਇਆ ਜਿੰਨੇ ਹੁਣ ਕੌਂਸਲਰ ਬਣੇ ਫਿਰਦੇ ਸੀ ਜਾਂ ਸਾਬਕਾ ਨੇ। ਇਹ ਸਾਰੇ ਪੁਰਾਣੀਆਂ ਅਕਾਲੀ ਸਰਕਾਰਾਂ ਵੇਲੇ ਦੇ ਭਰਾਏ ਵੇ ਨੇ। ਇਹ ਸੀਵਰੇਜ ਅਕਾਲੀ ਸਰਕਾਰ ਦੇ ਪਵਾਏ ਵੇ ਨੇ, ਉਦੋਂ ਬਾਅਦ ਕਿਸੇ ਨੇ ਹਾਲ ਨਹੀਂ ਪੁੱਛਿਆ। ਭਾਵੇਂ ਦੀ ਕਈ ਬੰਦੇ ਅਕਾਲੀ ਦਲ ਤੋਂ ਜਿੱਤ ਕੇ ਇੱਥੇ ਮੁੜ ਕੇ ਦੂਜੀਆਂ ਪਾਰਟੀਆਂ 'ਚ ਚਲੇ ਗਏ, ਕਿਉਂਕਿ ਉਹਨਾਂ ਦਾ ਦੀਨਮਾਨ ਹੈ ਨਹੀਂ। ਇਹ ਸਾਡਾ ਭੋਲੂ ਵੀਰ ਹੈ, ਪਹਿਲੇ ਦਿਨ ਤੋਂ ਅਕਾਲੀ ਦਲ ਨਾਲ ਚੱਲਦਾ ਆ ਰਿਹਾ, ਇਹ ਅੱਗੇ ਪੂਰਾ ਤਨਦੇਹੀ ਦੇ ਨਾਲ ਚੱਲੂਗਾ ਤੇ ਕੰਮ ਵੀ ਬਹੁਤ ਵਧੀਆ ਕਰਾਊਗਾ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਸਪੋਰਟ ਦੇ ਵਿੱਚ ਕੀ ਕਹੋਗੇ? ਕਿਉਂਕਿ ਡੋਰ ਟੂ ਡੋਰ ਜਿਹੜੀ ਕਰਨੀ ਪੈਂਦੀ ਹੈਗੀ ਨਾ, ਲੋਕਾਂ ਨੂੰ ਅਪੀਲ ਕਰਨੀ ਪੈਂਦੀ ਹੈ।
ਬਿਲਕੁਲ ਸਪੋਰਟ ਆ, ਬਿਲਕੁਲ ਨਾਲ, ਤੇ ਸ਼ੁਰੂ ਤੋਂ ਇਹਨਾਂ ਨਾਲ ਸਪੋਰਟ ਹੈਗੀ ਹੈ। ਬਿਲਕੁਲ ਗੁਆਂਢੀ ਨੇ ਸਾਡੇ ਇਹ, ਤੇ ਸ਼ੁਰੂ ਤੋਂ ਇਹਨਾਂ ਨੂੰ ਮੈਂ ਦੇਖਦਾ ਆ ਰਿਹਾ ਤੇ ਇਹਦੇ ਨਾਲ ਹੀ ਸੇਵਾ ਕਰਦੀ ਹੈ, ਕਰੀਦੀ ਹੈ, ਤੇ ਨਾਲ ਹੀ ਸਭ ਚੱਲੇ, ਹੁਣ ਵੀ ਨਾਲ ਹੀ ਹੈ, ਡੋਰ ਟੂ ਡੋਰ ਵੀ ਨਾਲ ਹੀ ਇਹਨਾਂ ਦੇ।
ਸੋ ਦਿਨ ਰਹਿ ਗਏ ਨੇ ਥੋੜ੍ਹੇ ਤੇ ਡੋਰ ਟੂ ਡੋਰ ਕੈਂਪਿੰਗ ਜਿਹੜੀ ਸ਼ੁਰੂ ਹੋ ਚੁੱਕੀ ਹੈਗੀ ਹੈ। ਜਸਪ੍ਰੀਤ ਜੀ ਨੂੰ ਮੈਂ ਇੱਕ ਵਾਰੀ ਫਿਰ ਮਾਈਕ ਦਊਂਗਾ ਤੇ ਜਸਪ੍ਰੀਤ ਜੀ, ਲਾਸਟ ਜਿਹੜਾ ਮੈਂ ਇੱਕ ਸਵਾਲ ਹੈਗਾ, ਛੋਟੀ ਜਿਹੀ ਹੈਗੀ ਅਪੀਲ ਕੀ ਹੈਗੀ ਲੋਕਾਂ ਵਾਸਤੇ, ਜਿਹੜੇ ਲੋਕਾਂ ਨੂੰ ਤੁਸੀਂ ਤੁਹਾਡੇ ਇਲਾਕੇ ਦੇ ਲੋਕ ਨੇ ਵਾਰਡ 46 ਦੇ?
ਅੱਜ ਸਵੇਰ ਦੀ ਗੱਲ ਮੈਂ ਤੁਹਾਡੇ ਅੱਗੇ ਰੱਖ ਕੇ ਜਿਹੜੀ ਆਪਣੀ ਅਪੀਲ ਆ ਉਹਨੂੰ ਮੈਂ ਸਮਾਪਤੀ ਵੱਲ ਲਿਜਾਊਂਗਾ। ਅੱਜ ਸਵੇਰੇ ਅਸੀਂ ਵਾਰਡ ਦੇ ਵਿੱਚ ਗਏ ਤੇ ਅਸੀਂ ਗਿੱਟੀਆਂ ਤੇ ਬੈਨਰ ਹੱਥ 'ਚ ਫੜੇ ਤੇ ਅਸੀਂ ਗਿੱਟੀਆਂ ਨਾਲ ਬੈਨਰ ਲਗਾ ਰਹੇ ਸੀ ਤੇ ਲੋਕੀ ਕਹਿੰਦੇ, "ਓ ਹੋ ਹੋ, ਦੇਖੋ ਉਹ ਅਕਾਲੀ ਦਲ ਦਾ ਕੈਂਡੀਡੇਟ ਆ ਗਿਆ।" ਤੇ ਮੈਂ ਕਿਹਾ ਵੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਧਿਆਨ ਰੱਖਿਓ। ਕਹਿੰਦੇ, "ਤੁਸੀਂ ਆਪ ਹੀ ਬੈਨਰ ਲਾਉਣ ਲੱਗੇ ਹੋ।" ਮੈਨੂੰ ਹੋਰ ਪਾਰਟੀਆਂ ਦੇ ਨੁਮਾਇੰਦੇ ਵੀ ਮਿਲੇ ਉੱਥੇ ਰਸਤੇ 'ਚ, ਕਿਉਂਕਿ ਮੇਰਾ ਸਾਰਿਆਂ ਨਾਲ ਪਿਆਰ ਆ। ਅੱਜ ਤੱਕ ਵਿਗਾੜੀ ਨਹੀਂ, ਸਮਾਜ ਸੇਵਾ ਦੇ ਵਿੱਚ ਸਭ ਨਾਲ ਪਿਆਰ ਰੱਖਿਆ। ਤੇ ਉਸ ਤੋਂ ਬਾਅਦ ਮੈਂ ਕਿਹਾ ਜੀ ਕੀ ਕਰੀਏ ਹੁਣ, ਨਾ ਤਾਂ ਅਸੀਂ ਕੋਈ ਪਿਛੋਕੜ ਤੋਂ ਰਾਜੇ ਆ ਵੀ ਸਾਡੇ ਕੋਲ ਰੁਪਈਆ ਬਹੁਤ ਆ, ਤੇ ਨਾ ਹੀ ਅਸੀਂ ਲੋਟੂ ਸਰਕਾਰਾਂ ਦੇ ਵਿੱਚ ਰਹੇ ਆ। ਜਾਂ ਤਾਂ ਸਾਡੇ ਕੋਲ ਪਿੱਛੋਂ ਰੁਪਈਆ ਬਹੁਤ ਹੋਵੇ। ਹੁਣ ਅਸੀਂ ਤਾਂ ਆਪਣੇ ਹੱਥੀਂ ਮਿਹਨਤ ਕਰਨੀ ਤੇ ਯੂਥ ਆ, ਵਾਹਿਗੁਰੂ ਦੀ ਮਿਹਰ ਆ, ਰਾਤ ਦੇ ਲੱਗੇ ਆ, ਸਵੇਰੇ ਵੀ ਲੱਗੇ ਆ। ਤੇ ਨਾਲ ਅਸੀਂ ਇਹ ਵੀ ਧਿਆਨ ਰੱਖਣਾ ਕਿ ਕਿਸੇ ਨੇ ਨਵਾਂ ਪੇਂਟ ਕਰਾਇਆ ਉਹਦੀ ਕੰਧ ਨਾ ਖਰਾਬ ਹੋ ਜੇ, ਕਿਉਂਕਿ ਅੱਜ ਕੱਲ੍ਹ ਲੋਕਾਂ ਨੇ ਇੱਕ ਨਵਾਂ ਕੰਮ ਫੜ ਲਿਆ, ਕੰਧਾਂ ਦੇ ਉੱਤੇ, ਇੱਕ ਕੰਧ ਦੇ ਉੱਤੇ 20-20, 50-50 ਪੋਸਟਰ ਲਗਾ ਰਹੇ ਆ, ਜਿਹਦੇ ਨਾਲ ਲੋਕ ਪਰੇਸ਼ਾਨ ਨੇ ਵੀ ਉਹ ਪੇਂਟ ਰਾਤ ਕਰਾਇਆ ਤੇ ਸਵੇਰੇ ਖਰਾਬ ਆ, ਅਗਲੇ ਦੇ ਘਰੇ ਵਿਆਹ ਹੁੰਦਾ ਤੇ ਇੱਥੇ ਕਲੇਸ਼ ਪੈ ਜਾਂਦਾ। ਅਸੀਂ ਦੇਖੋ ਇਲੈਕਸ਼ਨ ਲੜਨੀ ਹੈ, ਲੋਕਾਂ ਨੂੰ ਦੁਖੀ ਨਹੀਂ ਕਰਨਾ।
ਅਸੀਂ ਬੋਰਡ ਚਾਹੇ ਘੱਟ ਲਾ ਰਹੇ ਹਾਂ, ਪਰ ਦਿਲਾਂ 'ਚ ਜਗ੍ਹਾ ਵੱਧ ਬਣਾ ਰਹੇ ਹਾਂ। ਔਰ ਲੋਕਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ, ਵੱਡੇ ਬੋਰਡਾਂ 'ਤੇ ਨਾ ਜਾਇਓ। ਅੱਜ ਕੰਮ ਦੀ ਲੋੜ ਆ। ਜਿੰਨਾ ਬੋਰਡਾਂ 'ਤੇ ਪੈਸਾ ਖਰਚ ਹੋ ਰਿਹਾ, ਦੇਣਾ ਤੁਹਾਨੂੰ ਹੀ ਪੈਣਾ। ਜੇ ਉਹਨਾਂ 'ਚੋਂ ਜਿੱਤਦੇ ਨੇ ਤਾਂ ਜਿੱਤਣ ਤੋਂ ਬਾਅਦ ਉਹਨਾਂ ਨੇ ਕੰਮ ਦੇ ਪੈਸੇ ਲਏ ਬਿਨਾਂ ਕੰਮ ਨਹੀਂ ਕਰਨੇ। ਕੰਮ ਦੇ ਪੈਸੇ ਲੈਣ ਦੇ ਤਰੀਕੇ ਵੱਖੋ ਵੱਖ ਹੋ ਸਕਦੇ ਨੇ। ਹੋ ਸਕਦਾ ਡਾਇਰੈਕਟ ਪੈਸਾ ਨਾ ਮੰਗਿਆ ਜਾਵੇ, ਪਰ ਇਨਡਾਇਰੈਕਟਲੀ ਤੁਹਾਨੂੰ ਕੋਈ ਕਦੀ ਵੀ ਫ੍ਰੀ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਕੇ ਦੇਗਾ, ਜਿਹੜਾ ਅੱਜ ਲੱਖਾਂ ਰੁਪਈਆ ਵੋਟਾਂ 'ਤੇ ਲਾ ਰਿਹਾ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਕੇ ਸੋਚ ਸਮਝ ਕੇ ਵੋਟ ਪਾਇਓ। ਨਵੇਂ ਸੂਝਵਾਨ ਵੋਟਰੋ, ਤੁਹਾਨੂੰ ਮੈਂ ਖਾਸ ਤੌਰ 'ਤੇ ਬੇਨਤੀ ਕਰਦਾ। ਵੈਸੇ ਤਾਂ ਜ਼ਿਆਦਾਤਰ ਬੱਚਿਆਂ ਨੂੰ ਪਤਾ ਕਿ ਮੇਰਾ ਇੱਥੇ ਦਾ ਸੁਭਾਅ ਕਿੱਦਾਂ ਦਾ ਰਿਹਾ ਅਤੇ ਮੈਂ ਕੰਮ ਕੀ ਕੀਤੇ ਨੇ, ਅਤੇ ਮੈਨੂੰ ਉਮੀਦ ਆ ਤੁਸੀਂ ਸਾਰੇ ਇਸ ਚੀਜ਼ ਨੂੰ ਸੋਚ ਸਮਝ ਕੇ akali dal 'ਤੇ ਤੱਕੜੀ ਦੇ ਨਿਸ਼ਾਨ 'ਤੇ ਮੋਹਰ ਲਾ ਕੇ ਆਪਣੇ ਭਰਾ ਨੂੰ ਕਾਮਯਾਬ ਕਰਕੇ ਆਪਣੇ ਇਲਾਕੇ ਦੇ ਵਿੱਚ ਨਵੇਂ ਪ੍ਰੋਜੈਕਟਾਂ ਦੀ ਵੇਟ ਕਰੋਗੇ। ਧੰਨਵਾਦ।
ਸੋ ਅਪੀਲ ਬੜੀ ਸੋਹਣੀ ਕੀਤੀ ਹੈ ਜਸਪ੍ਰੀਤ ਜੀ ਨੇ। ਸਮਾਜ ਸੇਵੀ ਹੈਗੇ ਨੇ ਔਰ akali dal ਨੇ ਸਮਾਜ ਸੇਵੀਆਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਟਿਕਟ ਦੇ ਕੇ ਆਪਣੇ ਲੋਕਾਂ ਦਾ ਕੰਮ ਕਰਾਉਣ ਵਾਸਤੇ ਅੱਗੇ ਲੈ ਕੇ ਆਏ ਨੇ। ਬਾਕੀ ਤੁਸੀਂ ਇਹਨਾਂ ਨੂੰ ਜਿਤਾਉਣਾ ਹੈਗਾ, ਤੁਸੀਂ 21 ਤਰੀਕ ਨੂੰ ਵੋਟ ਪਾ ਕੇ ਇਹਨਾਂ ਨੂੰ ਜਿਤਾਉਣਾ ਹੈਗਾ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਇਲਾਕੇ ਦਾ ਸੁਧਾਰ ਹੋਵੇ, ਪੈਂਡਿੰਗ ਜਿਹੜੇ ਕੰਮ ਹੈ ਸਾਰੇ ਹੋਣ। ਤੁਸੀਂ ਦੇਖਦੇ ਰਹੋ live Tej channel.